ਹੈਲੋ ਜੀ, ਹਾਂਜੀ, Sat Shree Akal Ji ਤੁਹਾਨੂੰ ਸਾਰਿਆਂ ਨੂੰ ਮੇਰੇ YouTube channel Gurleen Mehra ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਆਪਾਂ ਵੀ ਠੀਕ ਠਾਕ ਹਾਂ ਜੀ। ਬਲੌਗ ਸ਼ੁਰੂ ਕਰਨ ਲੱਗੇ ਹਾਂ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ
ਟਿਫਨ ਦੇ
ਹੈਂ ਟਿਫਨ ਆ ਸੀ ਪਿਆ। ਤੇ ਤੁਹਾਨੂੰ ਪਤਾ ਜੀ ਮੈਂ ਨਵ ਪਹਿਲਾਂ ਬਿਮਾਰ ਸੀ, ਫਿਰ ਗੁਰਲੀਨ ਹੋ ਗਈ ਜੀ, ਫਿਰ ਮੈਂ ਤੇ ਇਹ ਅੱਜ ਨਾ ਕਿੰਨੇ ਹਫ਼ਤੇ ਬਾਅਦ ਹੀ ਸਕੂਲ ਚੱਲੇ ਨੇ ਜੀ। ਮੈਂ ਕਿਹਾ ਚਲ ਦਵਾਈ ਦਵਾਈ ਲੈ ਕੇ ਚਲੇ ਜਾਓ ਕਿ ਪੇਪਰ ਆ ਨਾ। ਜੋ ਬੁਲਾਓ। Sat Shree Akal Ji.
ਸਾਰਿਆਂ ਨੂੰ Sat Shree Akal ਪਿਆਰ ਭਰੀ।
ਤੇ ਹਾਂਜੀ, ਹੋਰ ਮਿਲਦੇ ਜੀ ਆਪਾਂ ਫਿਰ।
ਸਾਰਿਆਂ ਨੂੰ Sat Shree Akal.
ਹਾਂਜੀ, ਇਹ ਬੜੇ ਹਫ਼ਤੇ ਬਾਅਦ ਬਾਅਦ ਚੱਲੇ ਆ ਜੀ ਸਕੂਲ।
ਇਹ ਮੇਰੀ ਹੈ
ਪਹਿਲਾਂ ਜਦੋਂ ਘਰੇ ਕਹਿੰਦੇ ਹੁੰਦੇ ਇੱਕ ਵਾਰੀ ਕੋਈ ਬਿਮਾਰ ਹੋ ਜਾਏ ਨਾ, ਫਿਰ ਸਾਰੇ ਬਿਮਾਰ ਹੁੰਦੇ ਆ। ਪਹਿਲਾਂ ਇਹ ਬਿਮਾਰ ਹੋਇਆ, ਹਜੇ ਵੀ ਇਹਨੂੰ ਖਾਂਸੀ ਜ਼ੁਕਾਮ ਆ।
ਛੁੱਟੀ ਮਾਰ
ਗਲੀ ਨਹੀਂ ਛੁੱਟੀ ਛਾਟੀ ਨਹੀਂ ਪੇਪਰਾਂ ਦਾ ਦੇਣਾ। ਚਲੋ ਪੁੱਤ ਪਾਓ ਆ ਚੁੱਕ ਗਏ ਨਾ ਟਿਫਨ,
ਜੈ ਬਜਰੰਗ ਬਲੀ।
ਆ ਲਓ ਪੁੱਤ।
ਮਾਈਕ ਤੇ ਬਹੁਤ ਬਹੁਤ
ਹਾਂਜੀ ਚਲੋ ਜਾਓ, ਚਲੋ ਆਪਾਂ ਇਹਨਾਂ ਨੂੰ ਛੱਡ ਆਈਏ ਮੋੜ ਤੱਕ ਜੀ।
ਮੇਰੇ ਮੈਡਮਾਂ ਵੀ ਦੇਖ ਲੈਂਦੀਆਂ ਸੀ। ਮੇਰੀ ਵੀ ਇੱਕ ਵਾਰ ਜਵਾਕ ਵੀ ਲੈ ਕੇ ਆਉਣ ਲੱਗ ਗਏ ਠੀਕ ਆ ਫੋਨ।
ਭੱਜ ਲਓ ਪੁੱਤ, ਸਾਈਕਲ ਇਹ ਲੈ ਕੇ ਨਹੀਂ ਜਾਂਦੇ, ਸਾਈਕਲ ਇਹਨਾਂ ਦੇ ਆ ਖੜੇ ਆ ਜੀ, ਠੰਡ ਕਰਕੇ ਕਹਿੰਦੇ ਲੈ ਕੇ ਨਹੀਂ ਜਾਣੀ। ਉਹ ਸਾਹਮਣੇ ਆਪਣੀ ਜਿਹੜੀ ਰੋਡ ਆ ਜੀ, ਉੱਥੋਂ ਦੀ ਲੰਘਦੇ, ਮੈਂ ਦੇਖ ਲੈਂਦੀ ਹਾਂ ਖੜੀ ਵੀ ਲੰਘ ਗਏ ਕਿ ਨਹੀਂ। ਚਲੋ ਠੀਕ ਆ, ਓਕੇ ਪੁੱਤ, ਬਾਏ, ਭੱਜੋ ਫਟਾਫਟ। ਠੀਕ ਆ, ਹਾਂਜੀ ਤੁਸੀਂ ਸੁਣਾਓ ਜੀ।
ਠੰਡ ਬਹੁਤ ਹੋ ਰਹੀ ਆ।
ਹੋਰ ਕੀ, ਠੰਡ ਉਦਾਂ ਹੀ ਬਾਹਰ ਧੁੱਪ ਲੱਗਦੀ ਪਰ ਠੰਡ ਬਹੁਤ ਆ। ਮੈਂ ਤਾਂ ਬੁਖਾਰ ਬੁਖਾਰ ਚੜਿਆ ਕਰਕੇ
ਠਰੇ ਪਏ ਨੇ ਆ, ਹੋਰ ਹੈ ਹੀ ਨਹੀਂ ਜਮੇ।
ਉਹੀ ਤੇ ਹੈ। ਹਾਂਜੀ, ਆਪਾਂ ਉਹਨਾਂ ਨੂੰ ਛੱਡਿਆ ਜੀ। ਤੇ ਆਪਣੇ ਆਲੂ ਪਤਾ ਨਹੀਂ ਜੀ ਪਰਸੋਂ ਦੇ ਲਿਆਂਦੇ ਪਏ ਹੋਣੇ। ਚਲੋ ਆਪਾਂ ਵੀ ਕਰਦੇ ਹਾਂ, ਕੱਢਦੇ ਹਾਂ ਦਵਾਈ ਦਵੂਈ ਲੈ ਕੇ। ਇੱਧਰ ਆਟੇ ਵਾਲਾ ਗੱਟੂ ਪਿਆ, ਇਹ ਵੀ ਧੋਨੇ ਆ ਜੀ, ਚੱਕਦੇ ਹਾਂ, ਦਵਾਈ ਲੈ ਕੇ ਫਿਰ ਕਰਦੇ ਹਾਂ ਜੀ ਕੰਮ ਸ਼ੁਰੂ। ਹਾਂਜੀ, ਅੱਜ ਹੈਗੀ ਹੈ ਸਤਾਈ ਤਰੀਕ ਜੀ ਤੇ ਬਾਬਾ ਦੀਪ ਸਿੰਘ ਜੀ ਦਾ ਜੀ ਅੱਜ ਹੈਗਾ ਜਨਮ ਦਿਹਾੜਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਜੀ। ਹਾਂਜੀ, ਪਹਿਲੋਂ ਨਾ ਆਪਾਂ ਆ ਦਵਾਈਆਂ ਦਵਾਈਆਂ ਲੈ ਲਈਏ, ਫੇਰ ਹੀ ਕੰਮ ਸ਼ੁਰੂ ਕਰਦੇ ਆ ਨਾ। ਦਵਾਈ ਤੋਂ ਬਗੈਰ ਤਾਂ ਕੋਈ ਕੰਮ ਨਹੀਂ ਸ਼ੁਰੂ ਹੁੰਦਾ ਵੈਸੇ ਵੀ। ਬਾਹਲੀਆਂ ਜ਼ਿਆਦਾ ਦਵਾਈਆਂ, ਫਿਰ ਮਿਲਦੇ ਦਵਾਈ ਲੈ ਕੇ ਜੀ। ਆਹ ਵਾਲੀ ਖੰਘ ਜ਼ੁਕਾਮ ਤੋਂ ਜੀ, ਚਮਚਿਆਂ ਚੁਮਚਿਆਂ ਨਾਲ ਤਾਂ ਨਾ ਬੱਚਿਆਂ ਨੂੰ ਦਿੱਤੇ ਜਾਂਦੇ, ਮੈਂ ਤਾਂ ਅੰਦਾਜ਼ੇ ਨਾਲ ਹੀ ਅੱਧੀ ਲੈ ਲੈਂਦੀ ਹੁੰਦੀ ਹਾਂ ਜੀ, ਇੱਦਾਂ ਹੀ ਪੀ ਲੈਂਦੀ ਹੁੰਦੀ ਹਾਂ।
ਆਹ ਆਲੂ ਜੀ, ਹਾਂਜੀ, ਪਤਾ ਨਹੀਂ ਪਰਸੋਂ ਲੈ ਕੇ ਆਏ ਹੋਣੇ ਆ, ਕੱਢਣ ਵਾਲੇ ਸੀਗੇ। ਮੈਂ ਕਿਹਾ ਚਲ ਹੁਣ ਧੁੱਪੇ ਬਹਿ ਬਹਿ ਕੇ ਕੱਢ ਦਿੰਦੇ ਜੀ, ਆਪਣੇ ਚੜ੍ਹਦੀ ਧੁੱਪ ਆ ਜਾਂਦੀ ਹੈ ਜੀ ਇੱਧਰੋਂ। ਮੈਂ ਕਿਹਾ ਚੱਲ ਨਾਲੇ ਧੁੱਪੇ ਬਹਿ ਜਾਂਦੇ ਦਸ ਮਿੰਟ ਹਨਾ, ਨਾਲੇ ਆਪਾਂ ਆਹ ਕਰ ਲੈਂਦੇ ਹਾਂ ਜੀ। ਹਾਂਜੀ, ਜਿਨ੍ਹਾਂ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜੀ, ਉਹਨਾਂ ਦਾ ਦਿਲੋਂ ਧੰਨਵਾਦ ਜੀ। ਚੈਨਲ ਸਬਸਕ੍ਰਾਈਬ ਕਰ ਲਿਓ ਪਲੀਜ਼। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਫਸੋਸ ਜੀ, ਉਹ ਤਾਂ ਪਿਆਜ਼ ਖਰਾਬ ਨਿਕਲ ਗਿਆ। ਤੇ ਕੱਲ੍ਹ ਅਸੀਂ ਜਾਣਾ ਸੀਗਾ ਜੀ ਭੋਗ ਤੇ, ਮੇਰੇ ਨਾਨਕੇ ਮਾਮੀ ਜੀ ਦੇ ਭੋਗ ਤੇ, ਪਰ ਨਾ ਜਾਇਆ ਨਹੀਂ ਗਿਆ ਹੈਗਾ ਬਿਮਾਰ ਹੋਣ ਕਰਕੇ। ਪਹਿਲਾਂ ਨਵਜੋਤ ਬਿਮਾਰ, ਫਿਰ ਗੁਰਲੀਨ ਬਿਮਾਰ, ਫਿਰ ਮੈਂ ਬਿਮਾਰ, ਤੇ ਅੱਜ ਮੰਮੀ ਵੀ ਬਿਮਾਰ ਹੋ ਗਏ ਜੀ। ਤੇ ਕੱਲ੍ਹ ਸਾਤੋਂ ਜਾਇਆ ਨਹੀਂ ਗਿਆ ਹੈਗਾ। ਤੇ ਹੁਣ ਕੰਮ ਤਾਂ ਚਲੋ ਹੁਣ ਕਰਨਾ ਹੀ ਪੈਣਾ ਵਾ, ਹੌਲੀ ਹੌਲੀ ਚਲੋ ਕਰ ਲੈਂਦੇ ਹਾਂ। ਤੇ ਐਵੇਂ ਕਾ ਕਾਫੀ ਆਲੂ ਪਿਆਜ਼ ਨਾ ਖਰਾਬ ਨਿਕਲ ਜਾਂਦੇ ਆ। ਇੱਦਾਂ ਨਾ ਦਸ ਕੁ ਮਿੰਟ ਨਾਲ ਇਹਦੇ ਧੁੱਪ ਲੱਗ ਜੂਗੀ, ਆਲੂਆਂ ਨੂੰ ਸੁੱਕ ਜਾਣਗੇ, ਗਿੱਲੇ ਜਿਹੇ ਹੋਏ ਪਏ ਆ ਕਿਉਂਕਿ ਕੱਢੇ ਨਹੀਂ ਨਾ, ਦੋ ਦਿਨ ਹੋ ਗਏ ਮੈਨੂੰ ਲੱਗਦਾ, ਕਿਉਂਕਿ ਮੈਨੂੰ ਬੁਖਾਰ ਚੜਿਆ ਹੋਇਆ ਕਰਕੇ ਮੰਮੀ ਨੇ ਕੱਢੇ ਨਹੀਂ ਗੇ, ਟਾਈਮ ਨਹੀਂ ਲੱਗਿਆ ਹੁਣ ਉਹਨਾਂ ਨੂੰ। ਮੈਂ ਕਿਹਾ ਚੱਲ ਨਾਲੇ ਦੋ ਕੁ ਮਿੰਟ ਧੁੱਪ ਲੱਗ ਜੂਗੀ ਇਹਨਾਂ ਨੂੰ। ਤੇ ਬਾਕੀ ਪਿਆਜ਼ ਵੀ ਆਪਾਂ ਰੱਖ ਦਿੰਦੇ ਹਾਂ ਜੀ ਇੱਥੇ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ ਜੀ? ਠੀਕ ਠਾਕ ਵਧੀਆ ਹੋ ਜੀ? ਮੈਂ ਕਿਹਾ ਚਲੋ ਅੱਜ ਨਾ ਕਿੰਨੇ ਦਿਨ ਹੋ ਗਏ ਵੀਡੀਓ ਬਣਾਈ, ਚਲੋ ਮੈਂ ਕਿਹਾ ਅੱਜ ਨਾ ਬਣਾ ਲੈਂਦੇ ਆ। ਜੀ ਵੀ ਕਰਦਾ ਸੀ ਤੁਹਾਡੇ ਨਾਲ ਗੱਲਾਂ ਬਾਤਾਂ ਮਾਰਨ ਨੂੰ। ਮੈਂ ਕਿਹਾ ਚਲੋ ਦੋ ਤਿੰਨ ਦਿਨ ਹੋ ਗਏ ਜੀ। ਤੇ ਇੱਕ ਵੀਰੇ ਨੇ ਨਾ ਕਮੈਂਟ ਕੀਤਾ ਸੀਗਾ, ਉਹ ਕਹਿੰਦੇ ਸੀ ਨਾ ਤੁਸੀਂ ਵੀ ਜਦੋਂ ਉੱਥੇ ਆਏ ਸਰਹੰਦ ਤਾਂ ਸਾਨੂੰ ਦੱਸਿਓ ਹਨਾ। ਸਰਹੰਦ ਤਾਂ ਅਸੀਂ ਵੀਰੇ ਗਏ ਨਹੀਂ ਗੇ ਨਾ, ਸੱਚੀ ਅਸੀਂ ਨਾ ਅਸੀਂ ਕਿਤੇ ਛੇਤੀ ਜਾਂਦੇ ਹੀ ਨਹੀਂ ਗੇ ਹਨਾ। ਤੇ ਫਿਰ ਇੱਕ ਵੀਰੇ ਨੇ ਕਿਹਾ ਸੀਗਾ ਵੀ ਜੇ ਤੁਸੀਂ ਪਟਿਆਲੇ ਦੁੱਖ ਨਿਵਾਰਨ ਗੁਰਦੁਆਰੇ ਆਏ ਤਾਂ ਦੱਸਿਓ। ਤੇ ਵੀਰੇ ਨੇ ਨੰਬਰ ਵੀ ਦਿੱਤਾ ਸੀਗਾ ਆਪਣਾ, ਤੇ ਅਸੀਂ ਉਹ ਨੰਬਰ ਲਾਇਆ ਵੀ ਸੀਗਾ ਜੀ। ਉਹ ਨੰਬਰ ਹੈਗਾ ਸੀਗਾ ਬਾਹਰਲਾ ਨਾ, ਲੱਗ ਨਹੀਂ ਰਿਹਾ ਹੈਗਾ ਪਤਾ ਨਹੀਂ ਕਿਉਂ। ਤੇ ਟਿਊ ਕੂਲਰ 'ਚ ਤਾਂ ਉਹਨਾਂ ਦਾ ਜਿੱਥੇ ਨਾਮ ਨਿਕਲਿਆ ਉਹਨਾਂ ਦਾ, ਉੱਥੇ ਤਾਂ ਨਾਮ ਉਹਨਾਂ ਦਾ ਗੁਰਜੀਤ ਧਾਲੀਵਾਲ ਹੈ ਨਾ ਆ ਰਿਹਾ ਸੀ ਲਿਖਿਆ, ਪਰ ਪਤਾ ਨਹੀਂ ਗਾ ਰਿੰਗ ਨਹੀਂ ਗਈ ਹੈਗੀ। ਅਸੀਂ ਮਿਲਾਇਆ ਵੀ ਸੀ, ਪਤਾ ਨਹੀਂ ਵੀਰਾ ਗੁੱਸੇ ਹੋ ਗਿਆ। ਤੇ ਨਾ ਹੁਣ ਵੀਰੇ ਨੇ ਦੋ ਤਿੰਨ ਦਿਨ ਹੋ ਗਏ ਨਾ ਕਮੈਂਟ ਵੀ ਨਹੀਂ ਕੀਤੇ ਹੈਗੇ ਕੋਈ ਵੀਡੀਓ ਤੇ। ਨਹੀਂ ਅੱਗੇ ਨਾ ਉਹਨਾਂ ਨੇ ਜਦੋਂ ਵੀ ਮੈਂ ਕੋਈ ਵੀਡੀਓ ਪਾਉਣੀ ਸਭ ਤੋਂ ਪਹਿਲਾਂ ਉਹਨਾਂ ਦਾ ਕਮੈਂਟ ਆਉਂਦਾ ਹੁੰਦਾ ਸੀਗਾ ਜੀ। ਪਤਾ ਨਹੀਂ ਹੁਣ ਵੀਰਾ ਗੁੱਸੇ ਹੋ ਗਿਆ ਨਾ। ਮੈਂ ਤਾਂ ਇੱਧਰੋਂ ਲਾਇਆ ਸੀਗਾ ਨੰਬਰ ਨਾ, ਲੱਗਿਆ ਨੀ ਗਾ।
ਪਤਾ ਨਹੀਂ ਉਹਨਾਂ ਤੇ ਮੇਰੇ ਤੋਂ ਇਹ ਨੰਬਰ ਗਲਤ ਲਿਖ ਉਹ ਹੋ ਗਿਆ। ਬਾਕੀ ਮੈਂ ਚੈੱਕ ਕਰੂੰਗੀ ਦੁਬਾਰਾ ਵੀ ਕਿਤੇ ਮੈਂ ਗਲਤ ਨੰਬਰ, ਪਰ ਗਲਤ ਤਾਂ ਨਹੀਂ ਸੀਗਾ ਜੀ, ਨਾਮ ਸਹੀ ਆ ਰਿਹਾ ਸੀਗਾ ਟਰੂ ਕਾਲਰ 'ਚ। ਪਤਾ ਨਹੀਂ ਗਾ ਜਾਂ ਅਸੀਂ ਕੀਤਾ ਸੀਗਾ ਰਾਤ ਨੂੰ ਨੌ ਵਜੇ। ਉਹੀ ਇਹ ਕਹਿ ਰਹੇ ਸੀਗੇ ਮੇਰੇ ਹਸਬੈਂਡ, ਕਹਿੰਦੇ ਵੀ ਇੱਦਾਂ ਹੁਣ ਇਹ ਬਾਹਰਲਾ ਨੰਬਰ ਆ ਵੀ ਨੌ ਵਜੇ ਪਏ। ਮੈਂ ਕਿਹਾ ਚਲੋ ਤੁਸੀਂ ਕਰਕੇ ਤਾਂ ਦੇਖ ਲਓ, ਵੀ ਦੇਖ ਲੈਂਦੇ ਹਾਂ ਵੀ ਰਿੰਗ ਜਾਂਦੀ ਆ ਕਿ ਨਹੀਂ। ਪਰ ਰਿੰਗ ਗਈ ਨਹੀਂ ਜੀ, ਲੱਗਿਆ ਨਹੀਂ, ਪਤਾ ਨਹੀਂ ਕਿਉਂ। ਤੇ ਵੀਰਾ ਲੱਗਦਾ ਗੁੱਸੇ ਹੋ ਗਿਆ ਜੀ, ਹੁਣ ਉਹ ਕਮੈਂਟ ਨਹੀਂ ਕਰਦੇ ਗੇ, ਦੋ ਤਿੰਨ ਦਿਨ ਹੋ ਗਏ। ਵੈਸੇ ਵੀ ਮੇਰੇ ਤੋਂ ਵੀ ਨਹੀਂ ਦੋ ਤਿੰਨ ਦਿਨ ਹੋ ਗਏ ਵੀਡੀਓ ਪਈਆਂ ਨਾ। ਬਸ ਜਿਸ ਦਿਨ ਕਿ ਨਵਜੋਤ ਵਾਲੀ ਪਾਈ ਹੋਈ ਸੀਗੀ ਵੀਡੀਓ, ਲੌਂਗ ਵੀਡੀਓ, ਉਹਦੇ 'ਤੇ ਵੀਰੇ ਨੇ ਕਮੈਂਟ ਕੀਤੇ ਸੀ। ਉਸ ਤੋਂ ਬਾਅਦ ਜਿਵੇਂ ਸ਼ਾਰਟ ਵੀਡੀਓ 'ਤੇ ਵੀ ਕਰ ਦਿੰਦੇ, ਉਹਨਾਂ ਨੇ ਕੀਤਾ ਨੀਗਾ। ਮੈਂ ਕਿਹਾ ਪਤਾ ਨਹੀਂ ਵੀਰਾ ਗੁੱਸੇ ਹੋ ਗਿਆ ਹੁਣ ਨਾ। ਵੀਰੇ ਗੁੱਸੇ ਨਾ ਆਇਓ, ਕਿਉਂਕਿ ਮੈਂ ਫੋਨ ਕਰਿਆ ਸੀਗਾ ਪਰ ਫੋਨ ਲੱਗਿਆ ਨੀਗਾ, ਪਤਾ ਨਹੀਂ ਕਿਉਂ ਨਹੀਂ ਲੱਗਿਆ ਜੀ। ਹਾਂਜੀ, ਚਲੋ ਮਿਲਦੇ ਹਾਂ ਜੀ ਆਪਾਂ ਫਿਰ, ਹੋਰ ਕੋਈ ਕੰਮ ਕਰੀਏ ਜੀ। ਹਾਂਜੀ, ਬਾਕੀ ਵੀ ਨਾ ਭੈਣ ਭਰਾਵਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ, ਜਿਹੜੇ ਸਾਡੀ ਵੀਡੀਓ ਨੂੰ ਫੁੱਲ ਦੇਖਦੇ ਆ ਤੇ ਕਮੈਂਟ ਕਰਦੇ ਆ ਜੀ, ਦਿਲੋਂ ਧੰਨਵਾਦ ਜੀ, ਕਿਉਂਕਿ ਆਪਾਂ ਤੁਹਾਡੀ ਸਪੋਰਟ ਨਾਲ ਹੀ ਇੱਥੇ ਤੱਕ ਆਏ ਆ ਜੀ। ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਜੀ ਜਿਹੜੇ ਕਮੈਂਟ ਕਰਦੇ ਆ ਜੀ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਜੀ। ਪਲੀਜ਼ ਤੁਸੀਂ ਐਵੇਂ ਹੀ ਆਪਣਾ ਪਿਆਰ ਬਣਾ ਕੇ ਰੱਖਿਓ ਨਾ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਜੀ। ਆ ਬੁਖਾਰ ਤੋਂ ਬਾਅਦ ਨਾ ਮੇਰਾ ਨੱਕ ਤੇ ਨਾ ਇੱਦਾਂ ਨੱਕ ਪੱਕ ਜਾਂਦਾ ਵੀ ਪਤਾ ਨਹੀਂ ਕਿਉਂ ਨਾ, ਜਦੋਂ ਵੀ ਮੈਨੂੰ ਬੁਖਾਰ ਚੜ੍ਹੇ ਨਾ, ਚਾਹੇ ਇੱਕ ਦਿਨ ਲਈ ਚੜ੍ਹੇ, ਚਾਹੇ ਤਿੰਨ ਚਾਰ ਦਿਨਾਂ ਲਈ ਚੜ੍ਹੇ ਨਾ, ਮੇਰੇ ਨਾ ਫੇਸ 'ਤੇ ਜਦੀ ਆਹ ਸਾਰਾ ਖਰਾਬ ਹੋ ਜਾਂਦਾ। ਦੇਖੋ, ਪਤਾ ਨਹੀਂ ਗਰਮੀ, ਦਵਾਈ ਗਰਮ ਕਰਕੇ ਨਾ ਇੱਦਾਂ ਹੋ ਜਾਂਦਾ, ਨੱਕ ਵੀ ਐਨ ਪੱਕਿਆ ਪਿਆ ਵਾ। ਹਾਂਜੀ, ਮਿਲਦੇ ਹਾਂ ਜੀ ਆਪਾਂ ਫਿਰ ਥੋੜ੍ਹੇ ਟਾਈਮ ਬਾਅਦ ਜੀ। ਬੋਰੀ ਨੂੰ ਨਾ ਆਪਾਂ ਦੋ ਕੁ ਮਿੰਟ ਆਏ ਮਾੜੇ ਜਿਹੇ ਭਿਉਂ ਕੇ ਜੇ ਰੱਖ ਦਿੰਦੇ ਹਾਂ ਜੀ, ਆਟਾ ਜਿਹਾ ਨਿਕਲ ਜੂਗਾ, ਫਿਰ ਪਾ ਦਿੰਦੇ ਹਾਂ ਸੁੱਕਣੇ। ਆਪਾਂ ਤਾਂ ਧੋ ਦੇਈਦੀ ਆ ਨਾ, ਇਹ 'ਚ ਜੀ ਜੇ ਨਹੀਂ ਪੈਂਦੇ ਨੇ, ਨਿੱਕੀ ਨਿੱਕੀ ਸੁੰਡੀਆਂ ਜਿਹੀਆਂ ਪੈ ਜਾਂਦੀਆਂ ਨੇ ਜੇ ਆਪਾਂ ਬੋਰੀ ਨੂੰ ਇੱਦਾਂ ਹੀ ਰੱਖ ਦਈਏ। ਇਸ ਕਰਕੇ ਅਸੀਂ ਧੋ ਹੀ ਦਿੰਦੇ ਹੁੰਦੇ ਆ ਜੀ ਬੋਰੀ ਨਾਲ ਦੀ ਨਾਲ ਹੀ। ਬਸ ਆਟਾ ਕੱਢ ਕੇ ਫਿਰ। ਹਾਂਜੀ, ਆਪਾਂ ਬੋਰੀ ਸੁੱਕਣੇ ਪਾਤੀ ਐ, ਨਿਚੜੀ ਜਾਊਗੀ ਜੀ। ਤੇ ਡਸਟਬਿਨ ਬਹੁਤ ਗੰਦਾ ਹੋਇਆ ਪਿਆ ਸੀ, ਇਹ ਵੀ ਮੈਂ ਧੋ ਕੇ ਧੁੱਪੇ ਰੱਖਤਾ। ਮੈਂ ਕਿਹਾ ਚਲ ਧੁੱਪ ਜੇ ਲੱਗ ਜੂਗੀ ਤੇ ਬੋਰੀ ਵੀ ਆਪਣੀ ਐ ਸੁੱਕ ਜੂਗੀ ਜੀ। ਚਲ ਫਿਰ ਆਪਾਂ ਤੈਅ ਮਾਰ ਕੇ ਰੱਖ ਦਾਂਗੇ ਜੀ। ਹਾਂਜੀ, ਤੁਸੀਂ ਕਹਿੰਦੇ ਹੋਵੋਗੇ ਨਾ ਥੋੜ੍ਹਾ ਜਿਹਾ ਕੰਮ ਕਰਕੇ ਬਹਿ ਜਾਂਦੀ ਆ, ਪਤਾ ਨਹੀਂ ਕਿਉਂ ਹੈ ਨਾ, ਹੋ ਹੀ ਨਹੀਂ ਰਿਹਾ ਗਾ ਕੰਮ। ਮਾੜਾ ਜਿਹਾ ਕੰਮ ਕਰਦੀ ਹਾਂ, ਜਦੀ ਚੱਕਰ ਜਿਹੇ ਆਉਣ ਲੱਗ ਜਾਂਦੇ ਆ। ਮੈਂ ਕਿਹਾ ਚੱਲ ਦਸ ਮਿੰਟ ਰੈਸਟ ਕਰਕੇ ਨਾ ਫਿਰ ਕੁਛ ਹੋਰ ਕਰਦੇ ਹਾਂ। ਕੀਤਾ ਕੀ ਹੈ, ਕੁਛ ਨਹੀਂ ਕੀਤਾ, ਬਸ ਇੱਕ ਤੁਹਾਡੇ ਸਾਹਮਣੇ ਆ ਪਿਆਜ਼ ਹੀ ਪਾਇਆ, ਬੋਰੀ ਧੋਤੀ ਆ, ਬਸ ਇੰਨੇ 'ਚ ਹੀ ਥਕਾਵਟ ਹੋ ਗਈ। ਦਸ ਮਿੰਟਾਂ ਤੱਕ ਕਰਦੇ ਹਾਂ ਰੈਸਟ ਜੀ ਕਰਕੇ, ਚੱਕਰ ਹੀ ਆਈ ਜਾ ਰਹੇ ਨੇ ਅੱਜ ਤਾਂ।
ਜਿਨ੍ਹਾਂ ਦੇ ਅਸੀਂ ਕੱਲ੍ਹ ਭੋਗ 'ਤੇ ਜਾਣਾ ਸੀਗਾ ਜੀ, ਮਾਮੀ ਜੀ ਦੇ, ਉਹਨਾਂ ਨੂੰ ਨਾ ਹਲੇ ਬਾਹਰ ਗਿਆ ਨੂੰ ਦੋ ਤਿੰਨ ਮਹੀਨੇ ਹੀ ਹੋਏ ਸੀਗੇ ਨਾ, ਉੱਥੇ ਜਾ ਕੇ ਉਹਨਾਂ ਨੂੰ ਪਤਾ ਨਹੀਂ ਅਟੈਕ ਵਗੈਰਾ ਪਤਾ ਨਹੀਂ ਕੀ ਹੋ ਗਿਆ। ਫਿਰ ਨਾ ਹੁਣ ਮਾਮਾ ਜੀ ਦੀ ਬੇਟੀ ਆਈ ਸੀਗੀ ਫੁੱਲ ਲੈ ਕੇ, ਹੁਣ ਉਹਨਾਂ ਨੇ ਭੋਗ ਪਾਉਣਾ ਸੀਗਾ, ਪਾਇਆ ਸੀਗਾ ਜੀ। ਅਤੇ ਜਾਣਾ ਸੀ, ਜਾਣਾ ਬਣਦਾ ਵੀ ਸੀਗਾ, ਪਰ ਕੀ ਕਰੀਏ, ਬੁਖਾਰ ਇੰਨਾ ਜ਼ਿਆਦਾ ਸੀਗਾ ਨਾ ਵੀ ਹਜੇ ਵੀ ਚੱਕਰ ਆ ਰਹੇ ਨੇ। ਅਤੇ ਕੱਲ੍ਹ ਵੀ ਮੇਰਾ ਬੁਰਾ ਹਾਲ ਸੀਗਾ, ਪਰ ਇੰਨਾ ਅਫਸੋਸ ਆ ਕਿ ਜਾ ਨਹੀਂ ਪਾਏ ਹੈਗੇ ਨਾ। ਬਾਕੀ ਕਹਿੰਦੇ ਹੁੰਦੇ ਚਲੋ ਕੀ ਕਰ ਸਕਦੇ ਹਾਂ, ਬੁਖਾਰ ਹੀ ਦੋ ਦਿਨ ਪਹਿਲਾਂ ਇੰਨਾ ਚੜ੍ਹਿਆ ਨਾ ਨਹੀਂ ਪੂਰੀ ਸਾ ਵੈਸੇ ਨਾ ਅੱਜ ਮਾਂ ਦੀ ਯਾਦ ਬਹੁਤ ਆ ਰਹੀ ਹੈ ਨਾ। ਕਹਿੰਦੇ ਹੁੰਦੇ ਬਾ ਮਾਂ ਦੀ ਤਾਂ ਯਾਦ ਰੋਜ਼ ਹੀ ਆਉਂਦੀ ਆ, ਪਰ ਫਿਰ ਵੀ ਬੁਖਾਰ ਅਤੇ ਬੁਖਾਰ ਤੋਂ ਬਾਅਦ ਨਾ ਤਾਂ ਕੁਛ ਜ਼ਿਆਦਾ ਹੀ ਆਉਂਦੀ ਹੁੰਦੀ ਆ। ਹਾਂਜੀ, ਆਪਾਂ ਜਲਦੀ ਜਲਦੀ ਮੈਂ ਕਿਹਾ ਚਲੋ ਹੁਣ ਝਾੜੂ ਵੀ ਲਗਾ ਹੀ ਦਈਏ। ਦੇਖੋ ਬੈੱਡ ਥੱਲੋਂ ਕਿਵੇਂ ਦਵਾਈਆਂ ਦੇ ਉਹ ਨਿਕਲਦੇ ਨੇ, ਜਵਾਕਾਂ ਵੀ ਲੈ ਲੈ ਕੇ ਦਵਾਈ ਥੱਲੇ ਸਿੱਟੀ ਗਏ, ਉਵੇਂ ਆਪ ਵੀ ਬੁਰਾ ਹਾਲ ਹੋਇਆ ਪਿਆ ਸੀ ਜੀ ਬੁਖਾਰ ਨਾਲ ਜੀ। ਆ ਦੂਜੇ ਤੀਜੇ ਦਿਨ ਬਾਅਦ ਝਾੜੂ ਲਾਉਣ ਲੱਗੀ ਹਾਂ ਜੀ ਅੱਜ ਮੈਂ ਉੱਠ ਕੇ, ਬੁਰਾ ਹਾਲ ਹੋ ਜਾਂਦਾ ਜੀ। ਹਾਂਜੀ, ਮੈਂ ਨਾ ਝਾੜੂ ਪੋਚਾ ਪੋਚਾ ਸਿਓ ਦੇਖ ਲਓ ਜੀ, ਮੈਂ ਸਿਓ ਕੱਟਿਆ, ਸਾਰਾ ਦਾ ਸਾਰਾ ਖਰਾਬ ਨਿਕਲ ਗਿਆ। ਲੈ ਦੇਖ ਲਓ, ਇੰਨੇ ਮਹਿੰਗੇ ਸੇਬ ਆ, ਸਾਰੇ ਖਰਾਬ। ਮੈਂ ਤਾਂ ਧੋ ਕੇ ਲਈ ਸੀ, ਮੈਂ ਕਿਹਾ ਚੱਲ ਨਾਲੇ ਮੈਂ ਖਾ ਲੂੰਗੀ ਇੱਕ ਅੱਧੀ ਫਾੜੀ ਤੇ ਮੈਂ ਮੰਮੀ ਨੂੰ ਕੱਟ ਕੇ ਦੇ ਦਿੰਦੀ ਹਾਂ। ਹੁਣ ਆਪਾਂ ਹੋਰ ਲਿਆਉਂਦੇ ਹਾਂ ਜੀ, ਸਾਰਾ ਖਰਾਬ ਨਿਕਲਿਆ। ਲੈ ਦੇਖ ਲਓ, ਮਹਿੰਗੇ ਸਿਓ ਆ, ਦੇਖ ਲਓ ਜੀ। ਦੂਜਾ ਦੇਖਦੇ ਹਾਂ ਕੱਟ ਕੇ ਕਿੱਦਾਂ ਦਾ ਨਿਕਲਦਾ। ਤੇ ਸ਼ੁਕਰ ਹੈ ਤਾਂ ਮਾੜਾ ਜਿਹਾ ਵਧੀਆ ਹੀ ਨਿਕਲਿਆ ਜੀ। ਚਲੋ ਇਹਨੂੰ ਦੇ ਆਵਾਂ ਜੀ ਪਹਿਲਾਂ, ਫਿਰ ਆਉਂਦੇ ਹਾਂ। ਮੰਮੀ ਖਾ ਲੈ ਸਿਓ। ਮੈਂ ਤਾਂ ਬਸ ਇੱਕ ਦੋ ਵਾੜੀਆਂ ਖਾਊਂਗੀ ਜੀ। ਆਪਣਾ ਝਾੜੂ ਝੂੜੂ ਲਾ ਲਿਆ, ਮਾੜਾ ਮੋਟਾ ਘਰ ਜਿਹਾ ਸਵਾਰ ਲਿਆ ਤੇ ਦੋ ਕੁ ਮਿੰਟ ਰੈਸਟ ਕਰਕੇ ਨਾ ਉਧਰ ਮਾਮਾ ਜੀ ਕੇ ਘਰੇ ਜਾ ਕੇ ਆਉਂਦੇ ਹਾਂ। ਉਧਰ ਕੰਮ ਸੀਗਾ ਤੇ ਉਧਰ ਜਾ ਕੇ ਆਈ ਮੈਂ ਦੋ ਮਿੰਟਾਂ ਨੂੰ, ਦੋ ਕੁ ਮਿੰਟਾਂ ਤੱਕ ਜਾ ਕੇ ਆਉਂਗੀ। ਪਹਿਲਾਂ ਦੋ ਕੁ ਮਿੰਟ ਰੈਸਟ ਕਰ ਲਈ, ਫਿਰ ਜਾ ਕੇ ਗੱਲ ਸੁਣ ਕੇ ਆਈ ਕੀ ਕਹਿ ਰਹੇ ਸੀਗੇ ਉਹ, ਫਿਰ ਮਿਲਦੇ ਹਾਂ ਜੀ ਆਪਾਂ। ਲੀਨ ਹਾਂਜੀ ਪਤਾ ਉੱਥੇ ਤਾਂ ਤੇਰੇ ਨਾਲ ਨਵਜੋਤ। ਮੈਂ ਹੁਣੇ ਆਈ ਸੀ ਬਾਹਰ, ਮੈਂ ਕਿਹਾ ਧੁੱਪ ਪੈ ਰਹੀ ਹੈ ਤੇਰੇ ਮੂੰਹ ਤੇ ਨਾ। ਆਹ ਦੇਖ ਹੁਣ ਆ ਰਹੀ ਹੈ ਤੇਰੀ ਵੀਡੀਓ, ਪਹਿਲਾਂ ਨਹੀਂ ਸੀ ਆ ਰਹੀ। ਕਹਿ ਜਾ ਰਿਹਾ ਅੱਜ ਦਾ ਦਿਨ ਤੇਰਾ ਫਿਰ?
ਠੀਕ ਆ।
ਚਲ ਆ ਜਾਂਦੇ ਆ, ਦੇਖਦੇ ਆ, ਉਹਨੂੰ ਵੀ ਆ ਲੈਣ ਦੋ ਫਿਰ ਨਵ ਨੂੰ, ਫਿਰ ਚੱਲਦੇ ਆਪਾਂ ਅੰਦਰ, ਠੀਕ ਆ। ਅਸੀਂ ਤਾਂ ਜਾ ਰਹੇ ਹਾਂ ਜੀ, ਉਹਦੀ ਵੇਟ ਕਰਕੇ ਹਾਲੇ ਤੱਕ ਨਹੀਂ ਆਇਆ। ਦੇਖ ਲਓ, ਉਹ ਉੱਥੋਂ ਇਕੱਠੇ ਆ ਰਹੇ ਸੀ ਤੁਸੀਂ ਦੋਨੇ। ਚਲ ਆ ਜਾ ਪੁੱਤ, ਚੱਕ ਬੈਗ, ਆਪੇ ਆ ਜਾਊਗਾ।
ਕਿਤੇ ਨਹੀਂ ਦਿੰਦਾ ਹੈਗਾ। ਉਹ ਤੋਂ ਇਕੱਠੇ ਆ ਰਹੇ ਸੀ ਤੁਸੀਂ ਦੋਨੇ ਜਣੇ। ਚਲੋ ਆਪਾਂ ਜੀ ਚਾਹ ਚੂਹ ਬਣਾਉਂਦੇ ਹਾਂ ਜੀ। ਦੇਖ ਲਓ, ਟਿਊਸ਼ਨ ਤੇ ਜਾਣਾ ਹਲੇ, ਹਲੇ ਤੱਕ ਨਹੀਂ ਆਇਆ, ਉੱਥੇ ਸੜਕ ਤੇ ਹੀ ਖੜ ਗਿਆ। ਪੇਪਰ ਕਾਹਦਾ ਵਾ ਪਰਸੋਂ ਨੂੰ?
S S T.
ਚਲੋ ਕਰ ਲਓ, ਕੱਢ ਲਓ, ਚੇਂਜ ਕਰ ਲਓ ਪਹਿਲਾਂ ਵਰਦੀ, ਤੇ ਮੈਂ ਤੈਨੂੰ ਚਾਹ ਬਣਾ।
ਆਇਆ ਲੇਟ।
ਕਿਉਂ ਲੇਟ ਕਾਹਤੋਂ ਹੋਇਆ ਪੁੱਤ?
ਤੈਨੂੰ ਕੋਲ ਸੀਗਾ।
ਤੁਹਾਨੂੰ ਉਹ ਵੀਰਾ ਨਹੀਂ ਗਿਆ ਹੁੰਦਾ?
ਵੀਰਾ ਜੀ ਕੋਲ ਸੀਗਾ।
ਨਹੀਂ ਪੁੱਤ, ਪਤਾ ਉਰੇ ਆਇਆ ਸੀ, ਕਿੰਨਾ ਟਾਈਮ ਤੈਨੂੰ ਦੇਖਦੇ ਰਹੇ ਆ ਵੀ ਹੁਣ ਆਉਂਦਾ ਨਵਜੋਤ, ਹੁਣ ਆਉਂਦਾ।
ਦੇਖ, ਜਿੰਨਾ ਮਰਜ਼ੀ ਦੇਖੋ। ਮਿਸ਼ੋਰੀ ਅੱਗੇ ਤੋਂ ਨਹੀਂ ਕਰਦਾ ਜੀ।
ਹੂੰ ਮੈਂ ਦੇਖ ਲਾ ਤੈਨੂੰ ਉੱਥੇ ਅਸੀਂ ਬੈਠੇ ਰਹੇ ਸੀ, ਉਡੀਕਦੇ ਰਹੇ, ਮੈਂ ਕਿਹਾ ਚੱਲ ਆ।
ਤੂੰ ਜਿੱਤੇ ਕਰਾ ਦੇ।
ਪੇਪਰ ਆ ਪੁੱਤ ਪਰਸੋਂ ਨੂੰ। ਚਲ ਮੈਂ ਚਾਹ ਧਰੀ ਹੋਈ, ਚਾਹ ਲਿਆ ਕੇ ਦੇਣੀ ਆ, ਤੇ ਤੂੰ ਵੀ ਯੂਨੀਫਾਰਮ ਚੇਂਜ ਕਰ ਲੈ, ਟਿਫਨ ਵਗੈਰਾ ਕੱਢ ਦੋ। ਚੰਗਾ ਪੁੱਤ, ਪੇਪਰ ਕਾਹਦਾ ਤੇਰਾ ਪਰਸੋਂ ਨੂੰ?
ਟਿਊਸ਼ਨ ਜਾਣਾ ਅੱਜ। ਬਹੁਤ ਔਖਾ।
ਕਾਹਦਾ?
ਅੰਗੀ ਦਾ।
ਚਲੋ ਫਿਰ ਕੱਢੋ ਪਿੱਕ। ਚਲੋ ਮੈਨੂੰ ਨਹੀਂ ਪਤਾ ਤੈਨੂੰ ਮੈਨੂੰ ਪਤਾ, ਤੂੰ ਚੱਲ।
ਦੱਸੀ ਕੀ ਹੁੰਦੀ ਅੰਗੀ? ਅੰਗਰੇਜ਼ੀ ਦਾ।
ਚਲੋ ਇਹਨਾਂ ਨੂੰ ਹੈ ਨਹੀਂ ਜਮਾ ਵੀ ਨੀਗਾ ਹੈਗਾ ਪੇਪਰ ਪੂਪਰ ਵੀ ਸਾਡੇ ਚੱਲਦੇ ਆ ਵੀ ਅਸੀਂ ਜਾਈਏ ਟਿਊਸ਼ਨ, ਨਖਰੇ ਮਾਰੇ। ਚੱਲ ਪਾ ਪੁੱਤ, ਪਤਾ ਐ ਨਹੀਂ ਕਰ ਦਿੰਦੇ ਕਿ ਪਾ ਲਾ ਫਟਾਫਟ, ਜਲਦੀ ਕਰ।
ਪੇਪਰ ਨਹੀਂ ਹਲੇ ਚੱਲਦੇ ਬਈ। ਪ੍ਰਿਯੰਕਾ, ਬੁੱਕ ਦੇ ਦੀ ਮੈਨੂੰ ਉੱਥੇ।
ਬੁੱਕ ਬਾਅਦ ਚ ਲੈ ਲੇਂਗੀ।
ਪਤਾ ਨਹੀਂ ਉੱਥੇ ਖਰਾਬ ਕਰਨ ਦਿੱਤੀ ਸਕੂਲ ਵਾਲੇ ਨੇ, ਵਾਪਸ ਲੈ ਆਈ ਹੋਣੀ।
ਚਲੋ ਉਹ ਮੇ ਨਾ ਨਵਜੋਤ ਇੰਨਾ ਢੀਠ ਹੈ, ਇੰਨਾ।
ਟੋਪੀ ਦੇ। ਮੇਰਾ ਕੋਟ ਕਿੱਥੇ ਰੱਖਿਆ ਤੈਨੇ?
ਇਹ ਮੈਨੂੰ ਨਹੀਂ ਪਤਾ ਹੈਗਾ। ਲਓ ਜੀ, ਆਪਾਂ ਦਾਲ ਧਰਤੀ ਮੋਠਾਂ ਦੀ। ਹਾਂਜੀ, ਮੈਂ ਦਾਲ ਧਰੀ ਆਈ ਹਾਂ ਜੀ, ਤੇ ਹੁਣ ਆਪਾਂ ਰੋਟੀ ਪਾਣੀ ਕਰਦੇ ਹਾਂ। ਇਸ ਕਰਕੇ ਮੈਂ ਵੀਡੀਓ the and ਇੱਥੇ ਹੀ ਕਰਦੀ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ।